ਆਪਣੇ ਵੈਲਡਿੰਗ ਦੇ ਕੰਮ ਨਾਲ ਲੋਕਾਂ ਦੇ ਦਿਲਾਂ ਵਿੱਚ ਵਸਣ ਵਾਲੀ Brown Kudi ਨੂੰ ਕੌਣ ਨਹੀਂ ਜਾਣਦਾ। ਉਹ ਆਪਣੀ ਮਿਹਨਤ ਅਤੇ ਜ਼ਮੀਨੀ ਲਾਈਫ ਸਟਾਈਲ ਕਰਕੇ ਹਰ ਕਿਸੇ ਨੂੰ ਪ੍ਰਭਾਵਿਤ ਕਰ ਰਹੀ ਹੈ। ਉਸ ਦੇ ਵਲੌਗ ਅਤੇ ਡੇਲੀ ਲਾਈਫ ਵਾਲੀਆਂ ਵੀਡੀਓਜ਼ ਹਜ਼ਾਰਾਂ ਦੀ ਗਿਣਤੀ ਵਿੱਚ ਦੇਖੀਆਂ ਜਾਂਦੀਆਂ ਹਨ ਤੇ ਲੋਕ ਉਸ ਦੀ ਕਹਾਣੀ ਨੂੰ ਇੰਸਪਾਇਰਿੰਗ ਮੰਨਦੇ ਹਨ। ਜਿੱਥੇ ਉਹ ਆਪਣੇ ਹੱਥੀਂ ਬਣਾਏ ਵਹੀਕਲ ਵੱਡੇ ਲੈਵਲ ਤੇ ਵੇਚ ਰਹੀ ਹੈ, ਉੱਥੇ ਹੀ ਪੰਜਾਬ ਦੇ ਬਾਹਰ ਦੀਆਂ ਸਟੇਟਾਂ ਤੋਂ ਵੀ ਲੋਕ ਉਸ ਦੇ ਬਣਾਏ ਜਿਹੜਾ ਵਹੀਕਲਾਂ ਨੂੰ ਲੈਣ ਆਉਂਦੇ ਹਨ। ਹਾਲ ਹੀ ਦੇ ਵਿੱਚ Brown Kudi ਨੇ ਇੱਕ ਵਾਰ ਫਿਰ ਆਪਣੇ ਕੰਮ ਨਾਲ ਸਬੂਤ ਦੇ ਦਿੱਤਾ ਹੈ ਕਿ ਉਹ ਹੌਸਲੇ ਵਾਲੀ ਕੁੜੀ ਹੈ। ਲੋਕ ਉਸ ਦੇ ਨਵੇਂ ਇਨੀਸ਼ੀਏਟਿਵ ਨੂੰ ਲੈ ਕੇ ਕਾਫੀ ਖੁਸ਼ ਹਨ ਅਤੇ ਸੋਸ਼ਲ ਮੀਡੀਆ ਤੇ ਲਗਾਤਾਰ ਉਸ ਨੂੰ ਵਧਾਈਆਂ ਦੇ ਰਹੇ ਹਨ। ਜਿਵੇਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਹੁਣ Brown Kudi ਆਪਣਾ ਟਾਇਰਾਂ ਦਾ ਬ੍ਰਾਂਡ ਲਾਂਚ ਕਰ ਚੁੱਕੀ ਹੈ, ਜਿਸ ਦਾ ਉਤਸ਼ਾਹ ਹਰ ਪਾਸੇ ਵੱਧ ਰਿਹਾ ਹੈ। ਉਸਨੇ ਇੱਕ ਹੋਰ ਨਵਾਂ ਪ੍ਰੋਜੈਕਟ ਲੈ ਕੇ ਆਉਣ ਦੀ ਵੀ ਗੱਲ ਕਹੀ ਹੈ, ਪਰ ਹਾਲੇ ਤੱਕ ਇਸ ਬਾਰੇ ਕੁਝ ਵੀ ਖੁੱਲ੍ਹ ਕੇ ਉਸਨੇ ਨਹੀਂ ਦੱਸਿਆ। ਜੋ ਵੀ ਹੋਵੇ, ਲੱਗਦਾ ਤਾਂ ਇਹੀ ਹੈ ਕਿ ਇਹ ਪ੍ਰੋਜੈਕਟ ਵੀ ਬਾਹਰਲੇ ਦੇਸ਼ਾਂ ਵਿੱਚ ਜਾਏਗਾ, ਕਿਉਂਕਿ ਉਸ ਦੇ ਟਾਇਰ ਆਸਟ੍ਰੇਲੀਆ ਤੱਕ ਪਹੁੰਚ ਚੁੱਕੇ ਹਨ। ਸਭ ਤੋਂ ਵਧੀਆ ਗੱਲ ਇਹ ਹੈ ਕਿ Brown Kudi ਨੇ ਪੰਜਾਬ ਦੀ ਧੀ ਹੋਣ ਦਾ ਮਾਣ ਰੱਖਿਆ ਹੈ। ਪਿੰਡ ਦੀਆਂ ਗਲੀਆਂ ਤੋਂ ਚੱਲ ਕੇ ਅੱਜ ਉਹ ਵਿਦੇਸ਼ਾਂ ਵਿੱਚ ਆਪਣਾ ਨਾਮ ਕਮਾ ਰਹੀ ਹੈ। ਹੁਣ ਇਹ ਦਿਲਚਸਪ ਗੱਲ ਹੋਣ ਵਾਲੀ ਹੈ ਕਿ ਉਹ ਆਪਣਾ ਵੈਲਡਿੰਗ ਦਾ ਕੰਮ ਛੱਡੇਗੀ ਜਾਂ ਟਾਇਰਾਂ ਦੇ ਬਿਜ਼ਨਸ ਨਾਲ ਦੋਹਾਂ ਵਿੱਚ ਕੰਮ ਚਲਾਏਗੀ। ਸਾਡੀ ਤਰਫੋਂ Brown Kudi ਨੂੰ ਨਵੇਂ ਯਤਨਾਂ ਲਈ ਢੇਰ ਸਾਰੀਆਂ ਵਧਾਈਆਂ ਤੇ ਦਿਲੋਂ ਦੁਆਵਾਂ। ਤੇ ਤੁਸੀਂ ਵੀ ਸਾਰੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਚੰਗੀਆਂ ਸ਼ੁਭ ਕਾਮਨਾਵਾਂ Brown Kudi ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੇ ਦਿਓ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ Brown Kudi Harpal Kaur Dhanjal. ਤੇ ਆਪਣਾ 135032 ਦਾ ਪ੍ਰੋਜੈਕਟ ਤਾਂ ਹੋ ਗਿਆ ਸੀਗਾ ਕੰਪਲੀਟ, ਹਨਾ, ਤੇ ਭੇਜ ਦਿੱਤੇ ਆਪਾਂ ਆਸਟ੍ਰੇਲੀਆ ਨੂੰ ਟਾਇਰ Brown Kudi ਦੀ ਬ੍ਰਾਂਡਿੰਗ 'ਚ। ਹੁਣ ਨਵਾਂ ਪ੍ਰੋਜੈਕਟ ਲੈ ਕੇ ਫਿਰ ਵਾਪਸ ਅਸੀਂ ਆਏ ਹਾਂ ਸਪੀਡਵੇਜ਼ ਦੇ ਕੋਲ, ਤੇ ਉਹਨੂੰ ਲੱਗੂਗਾ ਥੋੜਾ ਜਿਹਾ ਟਾਈਮ। ਬਾਏ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।